ਲਓ ਜੀ, ਅਸੀਂ ਬਣਾਉਣ ਲੱਗੇ ਅੱਜ ਪਾਲਕ ਪਨੀਰ, ਹੈ ਨਾ? ਅਤੇ ਲਿਆਂਦੀ ਆ ਜੀ ਪਾਲਕ ਅਤੇ ਬਣਾ ਕੇ ਅਤੇ ਨਾਲੇ ਤੁਹਾਨੂੰ ਵਿਖਾਉਂਦੇ ਹਾਂ ਜੀ। ਅਤੇ ਇੱਧਰ ਰੱਖ ਲਿਆ ਆਪਣੇ ਸੰਦਰ ਮੰਦਰ ਸਾਰੇ।
ਲਿਆਓ, ਇੱਧਰ ਕਰੋ।
ਅਤੇ ਆਹ ਪਾਲਕ ਇਹਨੂੰ ਕਰ ਢੇਰੀ ਇੱਕ ਮਿੰਟ, ਪਾਲਕ ਨੂੰ ਪਹਿਲਾਂ ਢੇਰੀ ਕਰ, ਢੇਰੀ ਕਰ ਲੈ, ਥੋੜ੍ਹੀ ਕਰ ਲਾ, ਕੁਝ ਨਹੀਂ ਹੁੰਦਾ।
ਢੇਰੀ ਨਹੀਂ ਕਰਨੀ, ਫਿਰ ਜ਼ਿਆਦਾ ਖਲਾਰਾ ਪੈਂਦਾ।
ਪਾਲਕ ਪਨੀਰ ਇਹ ਕਿਸੇ ਦੀ ਡਿਮਾਂਡ 'ਤੇ ਆਇਆ ਆ, ਦੱਸਾਂਗੇ ਤੁਹਾਨੂੰ ਉਦੋਂ ਹੀ ਐਂਡ 'ਚ ਜਦੋਂ ਬਣਾ ਬਣੂ ਕੇ ਫੇਰ ਦੱਸਾਂਗੇ ਅਸੀਂ ਤੁਹਾਨੂੰ।
ਐਂਡ 'ਚ।
ਆਪਣੇ ਸੰਦਰ ਮੰਦਰ ਸਾਰੇ ਚੁੱਕ ਲਏ ਆ ਅਤੇ ਉਹ ਕਰਦੇ ਇੱਕ ਹੋਰ ਲੈ ਆਉਣੀ, ਇੱਕ ਆਹ ਪਈ ਆ, ਇੱਕ ਹੋਰ ਲੈ ਆਉਣੀ ਕਰਦ ਕਰਦ ਲਿਆ ਕੇ ਅਤੇ ਚੁਣ ਕੇ ਅਤੇ ਫਿਰ ਅਸੀਂ ਕਰਨੇ ਆ ਸਿਸਟਮ। ਅਤੇ ਧੁੱਪ ਤਾਂ ਬੜੀ ਸ਼ਾਨਦਾਰ ਨਿਕਲੀ ਅੱਜ। ਹੂੰ ਧੁੱਪ ਕਿੰਨੀ ਸ਼ਾਨਦਾਰ ਨਿਕਲੀ ਅੱਜ, ਆਹਾ ਹਾ ਹਾ, ਮਜ਼ਾ ਹੀ ਮਜ਼ਾ।
ਹੂੰ
ਹੋਰ ਬਾਕੀ ਸਾਰੇ ਠੀਕ ਠਾਕ? ਚੈਨਲ ਨੂੰ ਕਰੋ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਅਤੇ ਬੜੇ ਦਿਨਾਂ ਬਾਅਦ ਬਲੌਗ ਪਾਉਣ ਲੱਗੇ ਅਸੀਂ, ਅਤੇ ਐਂਡ ਤੱਕ ਜੁੜੇ ਰਹੋ ਬਲੌਗ ਦੇ ਨਾਲ।
ਐਂਡ ਤੱਕ ਵਲੋਗ ਨਾਲ ਜੁੜੇ ਰਹੋ।
ਇੱਧਰ ਅਸੀਂ ਪਾਲਕ ਰੱਖ ਲਈ ਇੱਥੇ ਅਤੇ ਹੁਣ ਪਾਲਕ ਚੁਣਨੇ ਆ ਅਤੇ ਫਿਰ ਤੁਹਾਨੂੰ ਮਿਲਨੇ ਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ? ਠੀਕ ਠਾਕ, ਵਧੀਆ। ਹੋਰ ਮੇਰੇ ਵੀਰ ਭਰਾ ਕਿੱਦਾਂ, ਸਾਰੇ ਠੀਕ ਠਾਕ ਜੀ? ਅਤੇ ਅਸੀਂ ਵੀ ਠੀਕ ਠਾਕ ਆ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਅਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਪਾਲਕ ਪਨੀਰ। ਅਤੇ ਇੱਧਰ ਨਾ ਕੀ ਆ, ਪਾਲਕ ਪੂਲਕ ਕੱਟਣ ਡੇ ਅਸੀਂ ਅਤੇ ਬੈਠੇ ਹਾਂ, ਸਾਫ਼ ਸੂਫ ਕਰਕੇ ਪਾਲਕ ਰੱਖਣ ਡੇ ਆ। ਭਰਿਆ ਝੋਲਾ ਪੂਰਾ ਪਾਲਕ ਦਾ। ਅਤੇ ਐਂਡ ਤੀਕਾਂ ਬਣਾਉਣ ਤੀਕਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਤੁਸੀਂ ਵੀ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਜੇ। ਅਤੇ ਸਾਰਿਆਂ ਦੇ ਵੱਖਰੇ ਵੱਖਰੇ ਤਰੀਕੇ ਹੁੰਦੇ ਅਤੇ ਸਾਡਾ ਤਰੀਕਾ ਵੇਖੋ ਕਿੱਦਾਂ ਦਾ ਹੋਊਗਾ ਬਣਾਉਣ ਵਾਲਾ। ਅਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੇਖਦੇ ਬਲੌਗ। ਅਤੇ ਚੈਨਲ ਨੂੰ ਯਾਰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ, ਬਾਹਰ ਵਾਲੇ ਵੀਰ ਭਰਾ, ਮੇਰੀਆਂ ਭੈਣਾਂ, ਸਾਰੇ ਜਾਣੇ। ਠੀਕ ਜੇ? ਹਾਂ, ਦਿਖਾਉਂਦੇ ਹਾਂ ਤੁਹਾਨੂੰ ਜੀ ਅੱਜ। ਲਓ ਜੀ, ਅਸੀਂ ਪਾਲਕ ਚੁਣਨ ਡੈ ਪਏ ਹਾਂ। ਇੱਧਰ ਚੁਣ ਚੁਣ ਰੱਖੀ ਜਾਣ ਡੇ ਹਾਂ। ਇੱਧਰ ਕਟਾਈ ਸ਼ੁਰੂ ਕਰ ਦਿੱਤੀ ਪਾਲਕ ਦੀ, ਇੱਧਰ ਕੱਟਣ ਡਈ ਆ। ਉਹ ਅਜੇ ਪਾਲਕ ਪਈ ਸਾਡੀ ਵਾਧੂ। ਅਤੇ ਬਣਾ ਕੇ ਸਭ ਕੁਝ ਬਣ ਐਂਡ ਤੀਕਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਬਣਦੀ, ਲੇਕਿਨ ਸਾਰਿਆਂ ਨੂੰ ਪਤਾ ਤਾਂ ਹੈਗਾ ਹੀ ਆ, ਲੇਕਿਨ ਫਿਰ ਵੀ ਥੋੜ੍ਹਾ ਬਹੁਤਾ ਚਲੋ ਤੁਹਾਨੂੰ ਦੱਸਾਂਗੇ ਵੀ ਇੱਦਾਂ ਬਣਦਾ।
ਪੂਰੀ ਰੈਸਪੀ ਦਵਾਂਗੇ ਤੁਹਾਨੂੰ ਕਿ ਸਾਡਾ ਤਰੀਕਾ ਦੱਸਾਂਗੇ ਕਿ ਅਸੀਂ ਕਿੱਦਾਂ ਬਣਾਉਂਦੇ ਆ। ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ।
ਸਾਡਾ ਇੱਦਾਂ ਤਰੀਕਾ ਆ, ਤੁਹਾਡਾ ਆਹ ਵੇਖੋ ਚੁਣੀ ਜਾਣ ਡਿਆ ਪਾਲਕ, ਇੱਧਰ ਪਈ ਆ। ਅਤੇ ਕੋਈ ਨਹੀਂ, ਜਦੋਂ ਬਣਾਉਂਦੇ ਹਾਂ ਫਿਰ ਤੁਹਾਨੂੰ ਦੱਸਾਂਗੇ। ਹੁਣ ਤਾਂ ਮੈਂ ਫਿਰ ਸ਼ਹਿਰ ਜਾਣਾ ਅਤੇ ਸ਼ਹਿਰੋਂ ਪਨੀਰ ਲੈ ਕੇ ਆਉਣਾ। ਪਨੀਰ ਲਿਆ ਕੇ ਅਤੇ ਮੁੜ ਕੇ ਫਿਰ ਤੁਹਾਨੂੰ ਦੱਸਾਂਗੇ ਸਭ ਕੁਝ ਬਣਾਉਣ ਤੀਕਾਂ, ਐਂਡ ਤੀਕਾਂ। ਜੀ ਸਾਡੀ ਪਾਲਕ ਸਾਫ਼ ਕਰਕੇ ਕੱਟੀ ਗਈ ਅਤੇ ਹੋ ਗਈ ਹੈ ਜੀ ਰੈਡੀ।
ਕੱਟੀ ਵੀ ਗਈ ਹੈ ਤੇ ਜੁੜੀ ਵੀ ਗਈ ਹੈ।
ਅਤੇ ਹੁਣ ਅਸੀਂ ਜਾਵਾਂਗੇ ਸ਼ਹਿਰ ਨੂੰ। ਅਤੇ ਹੁਣ ਨਹੀਂ ਨਹੀਂ ਪਹਿਲਾਂ ਗ੍ਰੈਂਡ ਕਰਨੀ ਆ, ਗ੍ਰੈਂਡ ਕਰਕੇ ਮਿਕਸੀ 'ਚ, ਅਤੇ ਅਜੇ ਨਹੀਂ ਕਰਨੀ, ਚੱਲ ਬਾਅਦ 'ਚੋਂ ਗ੍ਰੈਂਡ ਕਰਕੇ।
ਹੱਲੇ ਨਹੀਂ ਗ੍ਰਾਈਂਡ ਕਰਨੀ, ਬਾਅਦ ਚ ਬਣਾਉਣੀ ਹੈ।
ਅਤੇ ਆਹ ਨਿਕਲਿਆ ਚੋਂ ਗੰਦ ਗੁੰਦ ਸਾਰਾ ਆ ਜਿਹੜਾ, ਹੁਣ ਇਹਨਾਂ ਨੂੰ ਪਾ ਕੇ ਲਿਫਾਫੇ ਲਫੂਫੇ 'ਚ ਅਤੇ ਕਿ ਮਈਆਂ ਮੁਈਆਂ ਵਾਲੇ ਨੂੰ ਦੇ ਦਿੰਦੇ ਵੀ ਚੱਲ ਮਈਆਂ ਵਾਲੇ ਨੂੰ ਪੈ ਜਾਏਗੀ। ਅਤੇ ਜੇ ਚੜ੍ਹ ਗਈ ਧੁੱਪ ਧੱਪ, ਬਹੁਤ ਵਧੀਆ ਸ਼ਾਨਦਾਰ ਧੁੱਪ। ਅਤੇ ਗ੍ਰੈਂਡ ਕਰਦੇ ਵੀ ਤੁਹਾਨੂੰ ਵਿਖਾਵਾਂਗੇ ਅਤੇ ਬਣਾਉਂਦੇ ਵੀ ਸਾਰੇ ਵਿਖਾਵਾਂਗੇ।
ਅਸੀਂ ਕੱਟੀ ਮੋਟੀ ਮੋਟੀ ਕਿਉਂਕਿ ਇਹਨੂੰ ਗ੍ਰਾਈਂਡ ਕਰਨਾ ਬੋਇਲ ਕਰਕੇ।
ਠੀਕ ਜੀ। ਧੁੱਪ ਚੜ੍ਹੀ ਜੀ ਬਹੁਤ ਹੀ ਸ਼ਾਨਦਾਰ, ਅਤੇ ਮੈਂ ਕੋਠਿਓਂ ਹੋ ਕੇ ਆਉਂਦਾ ਹਾਂ ਜੀ, ਕੋਠਿਓਂ ਹੋ ਕੇ ਆਉਂਦੇ ਹਾਂ ਜੀ। ਕੋਠੇ 'ਤੇ ਵੇਖਦੇ ਹਾਂ ਜੀ, ਉਹ ਸਾਹਮਣੇ ਇਹ ਵਾਲਾ ਬੜੀ ਵਧੀਆ ਸ਼ਾਨਦਾਰ ਧੁੱਪ ਚੜ੍ਹੀ ਆ। ਲੋਕਾਂ ਨੇ ਕੱਪੜੇ ਲੀੜੇ ਪਾਏ ਆ ਸੁੱਕਣੇ ਸਾਰਿਆਂ ਨੇ, ਇੱਧਰ ਵੀ ਪਾਏ ਆ ਸਾਰਿਆਂ ਨੇ। ਅਤੇ ਇੱਧਰ ਬੈਠਾ ਆ ਚਾਚਾ ਕੋਠੇ 'ਤੇ, ਅਤੇ ਅਸੀਂ ਕੋਠੇ 'ਤੇ ਚੜ੍ਹੇ ਆ। ਧੁੱਪ ਬੜੀ ਸ਼ਾਨਦਾਰ ਆ। ਉਹ ਸਾਡਾ ਨਿਸ਼ਾਨ ਸਾਹਿਬ ਗੁਰਦੁਆਰੇ ਦਾ। ਅਤੇ ਹੁਣ ਪਾਲਕ ਪਨੀਰ ਬਣਾਵਾਂਗੇ ਅਤੇ ਤੁਹਾਨੂੰ ਵੀ ਵਿਖਾਵਾਂਗੇ। ਅਸੀਂ ਖਾਂਦੇ ਹਾਂ ਜੀ ਹੁਣ ਕਿੰਨੂ, ਸੰਤਰਾ। ਸੰਤਰਾ ਖਾਧੇ ਨੂੰ ਵਾਹਵਾ ਹੀ ਦੋ ਤਿੰਨ ਦਿਨ ਹੋ ਗਏ ਆ। ਅਤੇ ਇੱਥੋਂ ਸੰਤਰਾ ਖਾਂਦੇ ਹਾਂ ਵਧੀਆ ਜਿਹਾ ਵੇਖ ਕੇ। ਮੈਨੂੰ ਤਾਂ ਆਹ ਵਧੀਆ ਲੱਗਦਾ ਉੱਦਾਂ। ਹੂੰ ਇਹ ਖਾਂਦੇ ਹਾਂ ਇੱਕ ਤੋੜ ਕੇ। ਲਓ ਜੀ, ਘਰ ਦਾ ਫਲ ਦਾ ਇਹੋ ਤਾਂ ਮਜ਼ਾ ਆ। ਅਤੇ ਅਸੀਂ ਖਾਂਦੇ ਹਾਂ ਸੰਤਰਾ ਧੁੱਪੇ ਬਹਿ ਕੇ। ਹੋਰ ਬਾਕੀ ਸਾਰੇ ਠੀਕ ਠਾਕ ਜੀ? ਅਤੇ ਇਹ ਵੀ ਦੱਸਿਆ ਕਰੋ ਵੀ ਕਿੱਥੋਂ ਬਲੋਗ ਵੇਖਦੇ ਮੇਰੇ ਵੀਰ ਭਰਾ ਸਾਰੇ, ਮੇਰੀਆਂ ਭੈਣਾਂ, ਅਤੇ ਜ਼ਰੂਰ ਦੱਸਿਆ ਕਰੋ ਹਾਂ ਕਿ ਕਮੈਂਟ ਕਰਕੇ ਵੀ ਕਿੱਥੋਂ ਕਿੱਥੋਂ ਵੇਖਦੇ ਜੇ। ਅਤੇ ਯਾਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੁਸੀਂ ਵੇਖ ਕੇ ਛੱਡ ਜਾਂਦੇ ਜੇ, ਅਤੇ ਤਾਂ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਵਿਖਾਉਂਦੇ ਹਾਂ ਤੁਹਾਨੂੰ। ਅਸੀਂ ਵੇਖਦੇ ਹਾਂ ਵੀ ਪਾਲਕ ਪਨੀਰ ਬਣਾਉਣ ਲੱਗੀ ਆ ਅਤੇ ਕੀ ਕੀ ਕਰਨ ਲੱਗੀ ਆ। ਲਓ ਜੀ, ਇਹ ਚੀਰਨ ਦੀ ਪਿਆਜ਼ ਪਿਊਜ਼ ਗ੍ਰਾਈਂਡ ਕਰਨ ਲੱਗੀ ਆ, ਮਿਕਸੀ ਲਾ ਲਈ ਆ ਅਤੇ ਉਹ ਕਰ ਲਈ ਆ।
ਹੂੰ, ਬੋਇਲ ਕਰ ਲਈ ਹੈ।
ਅੱਛਾ, ਅਤੇ ਹੁਣ ਆ ਗਈ।
ਉਹਦੇ ਵਿੱਚ ਮੈਂ ਪਾ ਦਿੱਤੇ ਅਦਰਕ, ਲਸਣ, ਮਿਰਚਾਂ ਵੀ ਪਾ ਦਿੱਤੀਆਂ, ਇਸ ਕਰਕੇ ਹੁਣ ਮੈਂ ਦੋ ਹੀ ਪਾ ਲੱਗੀ।
ਅਤੇ ਹੁਣ ਇਹ
ਨਹੀਂ ਤੇ ਇਹਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹਾਂ ਵੈਸੇ ਤੇ।
ਚੱਲ ਇਹਦੇ ਵਿੱਚ ਗ੍ਰੈਂਡ ਕੀ ਕਰਨੀ, ਉਹ 'ਚ ਪਾਤੀਆਂ ਨਾ ਬਸ, ਉਹ ਬੋਇਲ ਕਰ ਲਈ ਆ।
ਹਾਂ,
ਅਤੇ ਬਸ ਹੁਣ ਆਹ ਕਰਾ ਕੇ ਗ੍ਰੈਂਡ ਗਰੂੰਡ ਕਰਕੇ ਅਤੇ ਫਿਰ ਕੜਾਹੀ ਰੱਖ ਕੇ ਅਤੇ ਕੜਾਹੀ ਆਹੋ ਆਹੋ ਚੱਲ ਪਤਾ ਤਾਂ ਹੈਗਾ, ਫਿਰ ਵੀ ਮੈਂ ਕਿਹਾ ਚੱਲ ਤੁਸੀਂ ਵੀ ਦੱਸਿਓ ਵੀ ਤੁਸੀਂ ਕਿੱਦਾਂ ਦੇ ਬਣਾਉਂਦੇ, ਕਿੱਦਾਂ ਬਣਾਉਂਦੇ ਜੇ ਤੁਸੀਂ ਹੈਂ।
ਕੜਾਹੀ ਤਾਂ ਰੱਖਣੀ ਉਹ ਤਾਂ ਪਤਾ ਸਾਰਿਆਂ ਨੂੰ। ਦੱਸ ਦਿੰਦਾ, ਯਾਦ ਨਾ ਭੁੱਲ ਜੇ।
ਅਸੀਂ ਤਾਂ ਇਹ ਤਰੀਕੇ ਨਾਲ ਬਣਾਉਂਦੇ ਹਾਂ ਪਾਲਕ ਪਨੀਰ ਬਣਾਉਣ ਦਾ।
ਅਲੱਗ ਅਲੱਗ ਤਰੀਕਾ ਹੁੰਦਾ ਸਾਰਿਆਂ ਦਾ।
ਵੇਖੋ, ਅਤੇ ਉਹ ਉਹ ਗ੍ਰੈਂਡ ਕਰਤੀ ਆ, ਗ੍ਰੈ ਕਰਨੀ ਆ ਜੀ, ਬਾਲੀ ਬੂਲੀ ਆ ਪਾਲਕ ਅਜੇ।
ਕਰਨੀ ਹੈ ਗ੍ਰਾਈਂਡ, ਹਾਂ।
ਅਤੇ ਚਲੋ ਜੀ, ਤੁਹਾਨੂੰ ਦੱਸਣੀ ਅੱਗੇ ਅੱਗੇ ਫੇਰ।
ਮਿਕਸੀ ਦਿੱਤੀ ਆ ਚਲਾ ਤੇ ਗ੍ਰਾਈਂਡ ਹੋਣ ਡਿਆ ਪਈ ਆ, ਤੇ ਗ੍ਰਾਈਂਡ ਕਰਕੇ ਮਿਲਣੇ ਅੱਗੇ ਤੁਹਾਨੂੰ ਮਿਲਦੇ ਆ ਜੀ। ਫਿਰ ਗ੍ਰਾਈਂਡ ਕਰਨ ਲੱਗੇ ਹਾਂ ਜੀ, ਥੋੜ੍ਹੀ ਥੋੜ੍ਹੀ ਕਰਕੇ ਹੋਣੀ ਆ। ਵੱਡਾ ਜਿਹੜਾ ਜੱਗ ਆ ਉਹ ਸਾਡਾ ਹੋ ਗਿਆ ਖਰਾਬ, ਤੇ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਦੇ ਨਾਲ ਕਰਨਾ ਗ੍ਰਾਈਂਡ। ਹੁਣ ਇਹਦੇ ਵਿੱਚ ਪਾਈ ਜਾਂਦੇ ਆ ਡੱਬੇ 'ਚ,
ਮਸਾਲਾ ਮੈਂ ਕਰ ਲਿਆ,
ਗ੍ਰਾਈਂਡ ਕਰਨੀ ਆ ਸਾਰੀ।
ਮਸਾਲਾ ਮੈਂ ਵੀ ਕਰਕੇ ਰੱਖ ਲਿਆ।
ਕਰਤਾ ਮਸਾਲਾ ਕਰਕੇ ਰੱਖ ਦਿੱਤਾ ਆ, ਤੇ ਇਹ ਕਰਨੀ ਸਾਰੀ ਪਾਲਕ ਗ੍ਰਾਈਂਡ ਕਰਨੀ ਆ। ਤੇ ਇੱਧਰ ਚੱਲਣ ਡਈ ਮਿਕਸੀ। ਲਓ ਜੀ, ਹੋ ਗਈ ਆ ਜੀ ਗ੍ਰੈਂਡ, ਤੇ ਅਸੀਂ ਕੜਾਹੀ 'ਚ ਪਾਉਣ ਲੱਗੇ ਹਾਂ ਜੀ ਤੇਲ ਤੇ ਲਾਉਣ ਲੱਗੇ ਹਾਂ ਤੜਕਾ, ਤੇ ਨਾਲੋਂ ਨਾਲ ਤੁਹਾਨੂੰ ਵਿਖਾਈ ਜਾਵਾਂਗੇ ਤੇ ਕੀ ਕੀ ਪਾਉਣਾ ਵਿੱਚ, ਤੇ ਸਭ ਕੁਝ ਨਾਲ ਨਾਲ ਵਿਖਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ ਅਸੀਂ। ਲਓ ਜੀ, ਵਿੱਚ ਪਾ ਦਿੱਤਾ ਆ ਤੜਕਾ ਤੁੜਕਾ, ਤੇ ਹੁਣ ਹੋਣ ਦੀ ਆ ਤਿਆਰੀ। ਬਸ ਕਿੰਨਾ ਕੁ ਵੀਹ ਕੁ ਮਿੰਟ ਲੱਗ ਜਾਂਦੇ ਬਣਾਉਣ ਲੱਗਿਆ ਕਿ ਨਹੀਂ?
ਨਹੀਂ, ਬਸ ਹੁਣ ਤਾਂ ਬਸ ਤੜਕਾ ਹੀ ਲੱਗਣਾ, ਬਸ ਹੋ ਗਿਆ ਸਾਰਾ ਕੁਝ ਹੋ ਗਿਆ ਆਲਮੋਸਟ।
ਤੜਕਾ ਲਾ ਕੇ ਤੇ ਫਿਰ ਚਲੋ ਜੀ ਬਣ ਜਾਣਾ। ਇਹ ਵੀ ਕਿਸੇ ਕੀ ਕਿਸੇ ਦੀ ਡਿਮਾਂਡ ਆਈ ਜੀ ਬਹੁਤ, ਤੇ ਤਾਂ ਕਰਕੇ ਬਣਾਉਣਾ, ਨਿਆਣਿਆਂ ਦੀ ਸਾਡੇ ਦੀ ਡਿਮਾਂਡ ਆਈ ਆ ਜੀ।
ਤੜਕਾ ਲਾ ਕੇ ਬਣ ਗਿਆ।
ਤੜਕਾ ਲਾਲ ਹੋ ਜਾਊਗਾ, ਲਾਲ ਪੂਰਾ, ਹੈ ਨਾ। ਹੋਰ ਬਾਕੀ ਸਾਰੇ ਠੀਕ ਠਾਕ ਵਧੀਆ ਜੇ? ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਤੇ ਭਾਜੀ ਸਬਸਕ੍ਰਾਈਬ ਯਾਰ ਜ਼ਰੂਰ ਕਰਿਆ ਕਰੋ, ਤੁਸੀਂ ਵੇਖ ਕੇ ਚੱਲ ਜਾਂਦੇ ਹੋ ਤੇ ਸਬਸਕ੍ਰਾਈਬ ਨਹੀਂ ਕਰਦੇ, ਤੇ ਉਸ ਕਰਕੇ ਫਿਰ ਠੀਕ ਜੇ। ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕਿੱਥੋਂ ਕਿੱਥੋਂ ਵੇਖਦੇ ਜੇ ਬਲੌਗ। ਤੇ ਤੇ ਆ ਜਿਹੜਾ ਮਤਲਬ ਵੀ ਖਲਾਰਾ ਖਲੂਰਾ ਪਿਆ ਤੇ ਇਹਨੂੰ ਇਗਨੋਰ ਕਰਿਓ, ਕੋਈ ਗੱਲ ਨਹੀਂ, ਸਾਰਿਆਂ ਦੀਆਂ ਰਸੋਈਆਂ 'ਚ ਹੁੰਦੀਆਂ ਜੋ ਵੀ ਹੁੰਦਾ ਮਾੜਾ ਮੋਟਾ ਚਲੋ ਹੁੰਦਾ ਹੀ ਆ ਰਸੋਈਆਂ 'ਚ, ਤੁਹਾਨੂੰ ਪਤਾ ਸਾਰਿਆਂ ਨੂੰ ਜਿੱਥੇ ਕੰਮ ਕਰਨਾ ਉੱਥੇ ਤੁਹਾਨੂੰ ਪਤਾ ਖਲਾਰਾ ਤੇ ਪੈਣਾ ਹੀ ਹੈ ਨਾ।
ਖਲਾਰਾ ਨਹੀਂ, ਚੁੱਕ ਲਿਆ ਆਲਮੋਸਟ। ਹੁੰਦਾ ਹੀ ਆ ਹੁਣ ਜਿੱਥੇ ਕੰਮ ਕਰਨਾ।
ਤੜਕਾ ਹੋ ਗਿਆ ਰੈਡੀ, ਤੇ
ਇਹਦੇ ਵਿੱਚ ਹੁਣ ਅਸੀਂ ਆਪਣੇ ਅਕੋਰਡਿੰਗ, ਆਪਣੇ ਸਵਾਦ ਅਨੁਸਾਰ ਲੂਣ ਮਿਰਚ, ਲੂਣ ਨਹੀਂ ਪਾਣਾ, ਬਸ ਮਿਰਚ ਤਾਂ ਹੀ ਪਾ ਲਈਏ। ਤੇ ਲੂਣ ਮੈਂ ਪਹਿਲੇ ਵੀ ਪਾਇਆ, ਇਸ ਕਰਕੇ ਮੈਂ ਥੋੜਾ ਪਾਇਆ।
ਲੂਣ
ਤੇ ਇਸ ਕਰਕੇ ਬਸ
ਤੇ ਅਸੀਂ ਹੋ ਗਿਆ ਤੜਕਾ, ਤੇ ਇੱਧਰ ਰੱਖਤੀ ਕੜਾਹੀ ਫਰਾਈ ਕਰਨ ਨੂੰ ਪਨੀਰ।
ਪਨੀਰ,
ਤੇ ਪਨੀਰ ਅਸੀਂ ਕੱਟਾਂਗੇ ਹੁਣ, ਪਨੀਰ ਕੱਟ ਕੇ ਤੇ ਫਿਰ ਬਣਾਉਂਦੇ ਹਾਂ ਜੀ ਪਾਲਕ ਪਨੀਰ।
ਪਾਲਕ ਪਨੀਰ ਫਿਰ ਪੂਰਾ ਹੋ ਜਾਣਾ ਪਾਲਕ ਪਨੀਰ।
ਫਿਰ ਤੁਹਾਨੂੰ ਦੱਸਦੇ ਹਾਂ ਜੀ ਤੁਹਾਨੂੰ ਫਿਰ ਅੱਗੇ ਫੇਰ ਦੁਬਾਰਾ।
Bye bye.
ਲਓ ਜੀ, ਅਸੀਂ ਪਾਤਾ ਕੜਾਹੀ 'ਚ ਪਾਲਕ ਪਨੀਰ, ਪਾਲਕ ਪਾਈ ਆ ਤੇ ਪਨੀਰ ਅਸੀਂ ਉਹ ਕੱਟਣ ਲੱਗੇ ਆ ਜੇ।
ਪਾਲਕ ਪਨੀਰ ਵੀ ਪਾ ਦੇ।
ਤੇ ਫਿਰ ਅਸੀਂ ਤੁਹਾਨੂੰ ਗਾੜੀ ਪਨੀਰ ਪਾਉਂਦਿਆਂ ਵੀ ਦਿਖਾਉਂਦੇ ਆ ਥੋੜ੍ਹਾ ਜਿਹਾ।
ਥੋੜਾ ਕਲੋਜ਼ ਅਪ ਲੈ ਲਿਆ, ਕਲੋਜ਼ ਅਪ ਲੈ ਲੈਣਾ ਕਲੋਜ਼।
ਹੈਂ, ਇੱਧਰ ਬਣ ਡਿਆ ਜੇ ਪਾਲਕ ਪਨੀਰ ਤੇ ਇੱਧਰ ਪਨੀਰ ਹੋਣ ਡਿਆ ਫਰਾਈ, ਤੇ ਪਨੀਰ ਫਰਾਈ ਹੋ ਕੇ ਤੇ ਫਿਰ ਅਸੀਂ ਪਾਵਾਂਗੇ ਹੁਣ ਪਾਲਕ ਦੇ ਵਿੱਚ ਪਨੀਰ।
ਹੂੰ
ਠੀਕ ਹੈ, ਤੇ ਰੈਡੀ ਹੋ ਹੀ ਜਾਣਾ ਹੈ ਦਸਾਂ ਮਿੰਟ ਤੀਕ।
ਹਾਂ, ਬਸ ਰੈਡੀ ਹੈ, ਇਹ ਪਾਣਾ ਪਨੀਰ।
ਬਸ ਪਨੀਰ ਹੀ ਬਸ ਪਾਉਣਾ। ਚਲੋ ਜੀ, ਅਸੀਂ ਵੀ ਖਾਵਾਂਗੇ ਰਾਤ ਨੂੰ ਫੇਰ ਪਾਲਕ ਪਨੀਰ, ਹਨਾ।
ਇੱਧਰ ਸੇਕ ਕਰੋ ਇੱਕ ਵਾਰੀ ਰਿਵਿਊ ਕਰ ਦਿਓ ਨਾ ਤੁਸੀਂ ਹੁਣੇ ਚੈੱਕ ਕਰਕੇ ਬਣਾ ਕੇ।
ਠੀਕ ਹੈ, ਕੋਈ ਨਹੀਂ, ਚੈੱਕ ਕਰ ਲਾਂਗੇ ਪਹਿਲਾਂ ਬਣਾ ਕੇ ਰੈਡੀ ਕਰਕੇ ਤੇ ਫੇਰ ਹੀ ਗੱਲਬਾਤ ਕਰਨੀ ਹੈ।
ਅੱਗੇ ਨਾਲੋਂ ਬਹੁਤ ਵਧੀਆ ਬਣਿਆ ਅੱਜ ਵੈਸੇ।
ਚੰਗਾ ਸਗੋਂ ਵਧੀਆ ਬਣ ਗਿਆ ਅੱਗੇ ਨਾਲੋਂ। ਇਹ ਵਾਲਾ ਹੋ ਗਿਆ ਫਰਾਈ ਤੇ ਇਹ ਵਾਲਾ ਕਰਨਾ ਫਰਾਈ, ਉਹ ਫਰਾਈ ਕਰਨ ਡੇ ਆ ਜੀ। ਅਸੀਂ ਇਹਦੇ ਵਿੱਚ ਪਲਾਈ ਪਾਈ ਆ ਮਲਾਈ, ਤੇ ਜੇ ਤੁਹਾਡੇ ਕੋਲ ਵੀ ਹੋਏਗੀ ਤਾਂ ਤੁਸੀਂ ਵੀ ਮਲਾਈ ਪਾ ਕੇ
ਆਪਸ਼ਨ ਹੀ ਹੈ ਕਿ ਮਤਲਬ ਆਪਸ਼ਨ ਹੈ, ਕੋਈ ਜ਼ਰੂਰੀ ਨਹੀਂ ਪਾਣੀ ਹੈ।
ਮਲਾਈ ਪਾ ਸਕਦੇ ਜੇ ਹੈਗੀ ਘਰੇ ਤੁਹਾਡਾ ਤੇ ਫਿਰ ਤੁਸੀਂ ਪਾ ਸਕਦੇ ਜੇ, ਨਹੀਂ ਤੇ ਫਿਰ ਨਾ ਵੀ ਪਾਓਗੇ ਤਾਂ ਵੀ ਤੁਹਾਨੂੰ ਸਵਾਦ ਹੀ ਬਣਨਾ ਨਾ।
ਅਸੀਂ ਇਸੀ ਵਾਰੀ ਪਾਈ ਹੈ, ਨਹੀਂ ਤਾਂ ਅੱਗੇ ਨਹੀਂ ਸੀ ਪਾਉਂਦੇ।
ਨਹੀਂ ਪਹਿਲਾਂ ਨਹੀਂ ਕਦੀ ਪਾਈ, ਇਹੋ ਵਾਰੀ ਹੁਣ ਪਾਈ ਆ ਮਲਾਈ।
ਦੁੱਧ ਵੀ ਪਾ ਲੈਂਦੇ ਆ, ਮਲਾਈ ਵੀ ਪਾ ਲੈਂਦੇ ਆ।
ਦੁੱਧ ਦੁੱਧ ਦਾ ਤਾਂ ਮੈਨੂੰ ਪਤਾ ਪਤਾ ਨਹੀਂ ਆ, ਮਲਾਈ ਦਾ ਤਾਂ ਪਤਾ ਨਾ ਪਾਉਂਦੇ ਆ।
ਹਾਂ, ਦੁੱਧ ਵੀ ਪਾ ਲੈਂਦੇ ਆ।
ਭਲਾ ਹੋਟਲਾਂ ਨਾਲੋਂ ਮਾੜੀ ਹੋਊਗੀ ਇਹ? ਘਰ ਜਿਹੜਾ ਇਹੋ ਹੀ ਘੱਟੋ ਘੱਟ ਨਹੀਂ ਤੇ ਤਿੰਨ ਦੋ ਤਿੰਨ ਸੌ ਰੁਪਏ ਦਾ, ਚਾਰ ਸੌ ਦਾ ਆਉਣਾ ਆ ਬਾਹਰੋਂ ਜੇ ਲਈਏ ਤੇ।
ਖਲਾਰਾ ਵੇਖੋ,
ਤੇ ਹੁਣ ਤੁਹਾਨੂੰ ਵਿਖਾਉਂਦੇ ਆ ਜੀ ਜਦੋਂ ਅਸੀਂ ਪਨੀਰ ਪਾਵਾਂਗੇ ਗਾੜੀ, ਖਲਾਰਾ ਚੁੱਕ ਕੇ ਨਾਲੇ ਪਨੀਰ ਪਾਉਂਦੇ ਆ, ਫਿਰ ਤੁਹਾਡੇ ਨਾਲ ਸ਼ੇਅਰ ਕਰਨੇ ਜਾਂ ਨਾਲੇ ਕਲਿੱਪ ਵਿਖਾਉਂਦੇ ਆ।
ਖਲਾਰਾ ਚੁੱਕ ਕੇ
ਬਲੌਗ ਨੂੰ ਜ਼ਰੂਰ ਯਾਰ ਪਿਆਰ ਦਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਰਾਣਾ ਸਿਮਰ ਬਲੌਗ ਵੇਖਣ ਵਾਸਤੇ, ਐਂਡ ਤੱਕ ਵੇਖਿਆ ਕਰੋ।
ਐਂਡ ਤੱਕ ਵੇਖਿਆ ਕਰੋ ਨਾਲ।
ਸਾਰਿਆਂ ਨੂੰ, ਵੀਰਾਂ ਭਰਾਵਾਂ ਮੇਰੀਆਂ ਭੈਣਾਂ ਨੂੰ ਪਤਾ ਲੱਗ ਜੂ ਕਿੱਦਾਂ ਬਣਾਉਂਦੇ ਆ। ਚਲੋ ਬਣਾਉਂਦੇ ਤਾਂ ਸਾਰੇ ਹੀ ਆ, ਪਰ ਅਸੀਂ ਆਪਣੇ ਆਪਣੇ ਤੋਂ ਉੱਦਾਂ ਹੀ ਵਿਖਾਇਆ।
ਅਸੀਂ ਤਾਂ ਉਦਾਂ ਹੀ ਦਿਖਾਇਆ, ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਬਹੁਤ ਵਧੀਆ ਬਣਾਉਂਦੇ ਆ।
ਸਾਰੇ ਹੀ ਸਾਡੇ ਨਾਲੋਂ ਵੱਧ ਲੋਕੀ ਵਧੀਆ ਬਣਾਉਂਦੇ ਆ, ਵੀਰ ਭਰਾ ਸਾਰੇ ਭੈਣਾਂ।
ਉਦਾਂ ਅਸੀਂ ਕਹੇ ਚਲੋ
ਅਸੀਂ ਤੇ ਚਲੋ ਉੱਦਾਂ ਆਹ ਭੈਣਾਂ ਵੀ ਚਲੋ ਬਣਾਉਂਦੀਆਂ ਹੀ ਆ, ਵੀਰ ਭਰਾ ਵੀ ਬਣਾਉਂਦੇ ਜਿਹੜੇ ਵਿਚਾਰੇ ਬਾਹਰ ਹੁੰਦੇ ਆ, ਬਾਹਰ ਵਾਲੇ ਵੀ ਬਣਾਉਂਦੇ ਆ।
ਵੀਰ ਭਰਾ ਨੀ ਬਣਾਉਂਦੇ, ਭੈਣਾਂ ਬਣਾਉਂਦੀਆਂ।
ਜਦੋਂ ਅਸੀਂ ਬਾਹਰ ਹੁੰਦੇ ਹਾਂ, ਅਸੀਂ ਤਾਂ ਚਲੋ ਰੋਟੀ ਨਹੀਂ ਬਣਾਈ, ਸਿਰਫ ਤੜਕਾ ਚੀਰਦੇ ਹੁੰਦੇ ਸੀ, ਬਾਕੀ ਰੋਟੀ ਕਿਸੇ ਨੇ ਬਣਾਉਣੀ ਅਤੇ ਬਾਕੀ ਬਸ ਉਹ ਮੁੰਡੇ ਹੁੰਦੇ ਨਾਲ ਦੋ ਤਿੰਨ ਮੇਰੇ, ਉਹਨਾਂ ਨੇ ਸਬਜ਼ੀ ਬਣਾਉਣੀ, ਇੱਕ ਨੇ ਮੈਂ ਤੜਕਾ ਚੀਰ ਦੇਣਾ, ਇੱਕ ਨੇ ਸਬਜ਼ੀ ਬਣਾ ਦੇਣੀ, ਇੱਕ ਨੇ ਚੌਲ ਬਣਾ ਦੇਣੇ ਅਤੇ ਰੋਟੀਆਂ ਮੈਂ ਬਾਹਰੋਂ ਫੜ ਲਿਆਉਣੀਆਂ ਜਾ ਕੇ ਤਿੰਨ।
ਉਹ ਵੀ ਵੇਖਦੇ ਹੋਣੇ। ਹਮ।
ਰੋਟੀਆਂ ਵੀ ਦੁਬਈ ਦੀਆਂ ਬੜੀ ਬੜੀ ਵੱਡੀਆਂ ਹੁੰਦੀਆਂ ਸੀ, ਉਹ ਤਾਂ ਇੱਕ ਹੀ ਮਸਾਂ ਖਾਧੀ ਜਾਂਦੀ ਹੁੰਦੀ ਸੀ। ਦੁਬਈ ਵਾਲੇ ਸਾਰਿਆਂ ਨੂੰ ਵੀਰਾਂ ਭਰਾਵਾਂ ਨੂੰ ਪਤਾ ਹੀ ਆ।
ਜੀ ਅਸੀਂ ਪਾਉਣ ਲੱਗੇ ਹੁਣ ਵਿੱਚ ਪਨੀਰ। ਪਨੀਰ ਸਾਡਾ ਫਰਾਈ ਹੋ ਗਿਆ ਆ ਤੇ ਹੁਣ ਅਸੀਂ ਪਾਤਾ ਜੀ ਪਨੀਰ। ਤੇ ਇਹ ਐਂਡਲਾ ਇੱਕ ਹਿਸਾਬ ਦਾ ਹਥਿਆਰ ਹੁੰਦਾ ਵੀ ਜਿਹੜਾ ਐਂਡ ਹਥਿਆਰ ਹੈ ਉਹ ਪਨੀਰ ਪਾਤਾ ਹੋਣਾ ਪੂਰਾ, ਇਹ ਇਹੋ ਹੀ ਪਾਲਕ ਪਨੀਰ ਨੂੰ ਪੂਰਾ ਕਰਦਾ ਆ।
ਪੂਰਾ ਕਰਦਾ ਹੈ ਪਾਲਕ ਪਨੀਰ ਨੂੰ। ਏਦਾਂ ਕੱਲੀ ਪਾਲਕ
ਇਕੱਲੀ ਇੱਦਾਂ ਪਾਲਕ ਹੀ, ਹੁਣ ਪਨੀਰ ਪੈ ਗਿਆ ਤੇ ਨਾਂ ਰੱਖਤਾ
ਇਸ ਵਾਰੀ ਫਰਾਈ ਕੀਤਾ ਤੇ ਪਤਾ ਹੀ ਨਹੀਂ ਚੱਲੇਗਾ ਕਿ ਕਿੱਥੇ ਹੈ ਪਨੀਰ।
ਨਾਂ ਰੱਖਤਾ ਇਹਦਾ ਜੀ ਪਾਲਕ ਪਨੀਰ। ਇਹਦਾ ਨਾਂ ਰੱਖਤਾ ਜੀ ਪਾਲਕ ਪਨੀਰ।
ਫਰਾਈ ਪਨੀਰ ਤੁਸੀਂ ਥੋੜ੍ਹਾ ਰੱਖਿਆ ਹੈ।
ਨਹੀਂ, ਮੈਂ ਤਾਂ ਨਹੀਂ ਰੱਖਿਆ, ਚਲੋ ਸਾਰਿਆਂ ਨੇ ਜਿਹੜੇ ਜਿਹੜੇ ਬਣਾਉਂਦੇ ਆ ਉਹ।
ਚਲੋ ਚੈੱਕ ਕਰੋ ਫਿਰ।
ਥੱਲਿਓਂ ਬੰਦ ਕਰਤਾ ਗੈਸ।
ਹਾਂ, ਮੈਂ ਕਰ ਦੂੰ ਬੰਦ।
ਚੱਲ ਚੈੱਕ ਕਰ ਲਈਏ ਪਰ ਹੁਣ ਸਾਰੇ ਜਣੇ ਅਸੀਂ ਚੈੱਕ ਕਰ ਲਈਏ, ਫਿਰ ਤੁਹਾਨੂੰ ਵਿਖਾਉਂਦੇ ਆ ਜੀ। ਕਬ ਗਿਆ ਜੀ ਪਾਲਕ ਪਨੀਰ ਤੇ ਅਸੀਂ ਕਰਨੇ ਆ ਜੀ ਇਹਨੂੰ ਚੈੱਕ।
ਚੈੱਕ ਦੱਸੋ।
ਇੱਕ ਪੀਸ ਖਾ ਕੇ ਦੱਸਣਾ ਉਹ।
ਓ ਬੋਲੋ। ਓ
ਲਓ ਜੀ, ਬਹੁਤ ਵਧੀਆ ਪਨੀਰ ਬਣਿਆ ਹੈ, ਪਾਲਕ ਪਨੀਰ। ਤੇ ਤੁਸੀਂ ਵੀ ਦੱਸਿਓ ਮੇਰੇ ਵੀਰ ਭਰਾ ਵੀ ਸਾਨੂੰ ਤੁਹਾਨੂੰ ਕਿਹੋ ਜਿਹੀ ਲੱਗੀ ਸਾਡੇ ਬਣਾਉਣ ਦਾ ਤਰੀਕਾ ਪਾਲਕ ਦੀ ਰੈਸਿਪੀ।
ਪਾਲਕ ਪਨੀਰ ਦੀ ਰੈਸਿਪੀ। ਤੇ ਤੁਸੀਂ ਵੀ ਦੱਸੋ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ ਤੇ ਸਾਡਾ ਤਰੀਕਾ ਵੀ ਜ਼ਰੂਰ ਕੋਈ ਚੈੱਕ ਕਰਿਓ।
ਤੇ ਤੇ ਕਮੈਂਟ ਤੇ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਓਕੇ।